ਜਾਪੈ ਆਪ ਪ੍ਰਭੂ ਤਹਿ ਲੋਏ, ਜੁਗ ਜੁਗ ਦਾਤਾ ਅਵਰ ਨਾ ਕੋਏ।
ਜਾਪੈ ਆਪ ਪ੍ਰਭੂ ਤੇ ਲੋਏ, ਜਦੋਂ ਆਪੇ ਪ੍ਰਭੂ ਤਿੰਨਾਂ ਲੋਕਾਂ ਦੇ ਜਾਪਦਾ ਹੈ, ਦਿਖ ਜਾਂਦਾ,
ਹਾਂ।
ਇਹਨਾਂ ਲੋਕਾਂ ਦਾ ਪ੍ਰਭੂ ਦਾ ਜਦ ਦਰਸ਼ਨ ਹੋ ਜਾਂਦਾ, ਸਮਝ ਆ ਜਾਂਦੀ ਹੈ।
ਜੁਗ ਜੁਗ ਦਾਤਾ ਅਵਰ ਨਾ ਕੋਈ।
ਜੁਗ ਜੁਗ ਦਾ ਦਾਤਾ ਵੀ ਹੋਰ ਕੋਈ ਨਹੀਂ ਹੈ, ਦਾਤਾ ਇੱਕੋ ਹੀ ਹੈ।
ਠੀਕ ਹੈ ਜੀ।
ਤੂੰ ਭੁਗਤਾ ਸੀ, ਉਹ ਦਾਤਾ ਸੀ। ਤਿੰਨਾਂ ਲੋਕਾਂ 'ਚ ਤੂੰ ਹੀ ਫਿਰਦਾ ਸੀ।
ਠੀਕ ਹੈ ਜੀ। ਤੇ ਆਪਣੇ ਆਪ ਨੂੰ ਇਹ ਗੱਲ ਜਾਪ ਜਾਂਦੀ ਹੈ, ਸਮਝ ਆ ਜਾਂਦੀ ਹੈ ਜੀ।
ਹਾਂ, ਆਪਣੀ ਗੱਲ ਸਮਝ ਆਉਂਦੀ ਹੈ ਆਪਣੇ ਆਪ ਨੂੰ।
ਠੀਕ ਹੈ ਜੀ। ਜਿਉ ਭਾਵੈ ਤਿਉ ਰਾਖੈ ਰਾਖ, ਜਸ ਜਾਚੋ ਦੇਵੈ ਪਤ ਸਾਖ।
ਜੋ ਭਾਵੇ ਤਾਂ ਰੱਖੋ ਰਾਖ, ਫੇਰ ਕਹਿੰਦੇ ਵੀ ਜਿਵੇਂ ਤੈਨੂੰ ਚੰਗਾ ਲੱਗੇ ਉੱਥੇ ਉਵੇਂ ਰੱਖ। ਜੋ ਭਾਵੇ ਤਾਂ ਰੱਖੋ ਰਾਖ,
ਜਸ ਜਾਚੋ, ਜਸ ਜਾਚੋ, ਹਾਂਜੀ, ਦੇਵੈ ਪਤ ਸਾਖ।
ਜਸ ਜੱਟ ਦੇਵੇ ਪਤ ਸਾਖ। ਮੈਂ ਜਸ ਮੰਗਦਾ ਸਿਰਫ ਤੇਰਾ, ਹੋਰ ਭੁੱਖਾ ਨੰਗਾ ਜਿਵੇਂ ਰੱਖ, ਦੁੱਖ ਸੁੱਖ ਜਿਵੇਂ ਰੱਖ।
ਅੱਛਾ ਜੀ।
ਜਸ ਦੇ ਦੇ, ਪੱਤਾ ਸ਼ਾਖ ਫੁੱਟਿਆ ਹੋਵੇ,
ਅੱਛਾ ਜੀ।
ਪੱਤਾ ਨਿਕਲੇ ਅੱਗੇ ਸ਼ਾਖ ਫੁੱਟੇ, ਮੇਰੀ ਸ਼ਾਖ ਤੁਰੇ ਤਾਂ ਉਹਨੂੰ ਫਲ ਲੱਗੇ। ਨਵੀਂ ਸ਼ਾਖ ਫੁੱਟੂ, ਫਲ ਤਾਂ ਲੱਗਣੇ।
ਅੱਛਾ ਜੀ।
ਪਹਿਲਾਂ ਪੱਤਾ ਫੁੱਟਣੇ, ਫਿਰ ਸ਼ਾਖ ਤੁਰਨੀ ਹੈ, ਫਿਰ ਫੁੱਲ ਲੱਗਣੇ, ਫਿਰ ਫਲ ਲੱਗਣੇ। ਉਹਨੂੰ ਕਹਿੰਦੇ ਨੇ ਗਤ ਪਾਈ।
ਅੱਛਾ ਜੀ। ਤੇ ਪੱਤ ਤੋਂ ਇੱਥੇ ਪੱਤਾ ਕਰਾਂਗੇ ਜੀ ਅਰਥ।
ਪੱਤਾ ਹੀ ਹੈ, ਸ਼ਾਖ ਨੂੰ ਪੱਤਾ ਹੀ ਹੁੰਦਾ, ਸ਼ਾਖ ਨੂੰ ਪੱਤ ਹੁੰਦਾ, ਸ਼ਾਖ ਤੇ ਹੀ ਫੁੱਲ ਲੱਗਣਾ, ਸ਼ਾਖ ਤੇ ਹੀ ਫਲ ਲੱਗਣਾ, ਗਿਆਨ ਫਲ।
ਹਾਂਜੀ। ਠੀਕ ਹੈ ਜੀ। ਜਾਗਤ ਜਾਗ ਰਹਾ ਤੁਧ ਭਾਵਾਂ, ਜਾ ਤੂੰ ਮੇਲੇ ਤਾਂ ਤੁਝੇ ਸਮਾਵਾਂ।
ਇਹ ਜਾਗ ਜਾਵਾਂ, ਜਾਗਰਤ ਅਵਸਥਾ 'ਚ ਹੋ ਵੀ ਜਾਵਾਂ, ਇਸ ਤਰੀਕੇ ਨਾਲ ਪੱਤ ਸਾਖ ਹੋ ਵੀ ਜਾਵੇ,
ਅੱਛਾ ਜੀ।
ਫਿਰ ਵੀ ਜਾਗਦਾ ਹੀ ਰਹਾਂ ਪੋਸੀਬਲ ਨਹੀਂ ਹੈ। ਆਪਣੀ ਆਪਣੀ ਤਾਕਤ ਤੇ ਮੈਂ ਜਾਗਦਾ ਹੀ ਰਹਾਂ,
ਅੱਛਾ ਜੀ।
ਜਾਗਤ ਜਾਗ ਰਹਾਂ, ਜਾਗ ਰਹਾਂ ਤੁਧ ਭਾਵਾਂ। ਫਿਰ ਵੀ ਜੇ ਟੇਸਟ ਸੱਚ ਦਾ ਹੀ ਬਣਿਆ ਰਹੇ, ਟੇਸਟ ਬਦਲ ਨਾ ਜਾਵੇ ਮੂੰਹ ਦਾ, ਹਰ ਵਿਸਰ ਨਾ ਜਾਵੇ ਤਾਂ ਨਹੀਂ ਜਾਗਦਾ ਰਹਿ ਸਕਦਾ।
ਠੀਕ।
ਜੇ ਵਿਸਰ ਗਿਆ ਫੇਰ ਵਿਗੜ ਜੂ ਗੱਲ। ਜਾਗਤ ਜਾਗ ਜਾਗ ਰਹਾ ਤੁਧ ਭਾਵਾਂ, ਸੱਚੇ ਚੰਗਾ ਲੱਗਦਾ ਰਹੇ, ਸੱਚੇ ਮਿੱਠਾ ਲੱਗਦਾ ਰਹੇ।
ਠੀਕ ਹੈ। ਜਾ ਤੂੰ ਮੇਲੇ ਤਾਂ ਤੁਝੇ ਸਮਾਵਾਂ।
ਜਾਂ ਤੂੰ ਮੇਲੇ ਤਾਂ ਤੁਝੇ ਸਮਾਵਾਂ, ਜਾਂ ਤੂੰ ਮੇਲ ਵਿੱਚ ਤੇਰੇ ਸਮਝ।
ਠੀਕ ਹੈ ਜੀ। ਜੈ ਜੈਕਾਰ ਜਪੋ ਜਗਦੀਸ਼, Gurmat ਮਿਲੀਐ 20 21।
ਜੈ ਜੈਕਾਰ ਜਪੋ ਜਗਦੀਸ਼, ਜੋ ਜਗਤ ਦਾ ਮਾਲਕ ਆ ਉਹਦੀ ਜੈ ਜੈਕਾਰ ਜਪਣੀ ਚਾਹੀਦੀ। ਜਗਤ ਦਾ ਸਵਾਮੀ ਈਸ਼ ਹੈ, ਉਹਦੀ ਜੈ ਜੈਕਾਰ ਜਪਣੀ ਚਾਹੀਦੀ ਹੈ, ਕਰਨੀ ਚਾਹੀਦੀ ਹੈ।
ਹਾਂ।
ਗੁਰਮੁਖੀ ਮਿਲੀ ਹੈ 20
21।
21। ਗੁਰਮੁਖ ਮਿਲੀ ਹੈ 20 20 ਦਾ ਮਤਲਬ ਪੂਰੇ ਦਾ ਪੂਰਾ ਗੁਰਮੁਖ ਮਿਲ ਗਿਆ। ਇਹ ਨਹੀਂ ਵੀ ਥੋੜਾ ਜਿਹਾ ਮਿਲ ਗਿਆ, ਥੋੜਾ ਜਿਹਾ ਰਹਿ ਗਿਆ। ਇਹਦੇ ਨਾਲ ਇੱਕ ਈਸ ਨਾਲ, ਇੱਕ ਈਸ ਨਾਲ 100% ਮਿਲ ਗਿਆ।
ਅੱਛਾ ਜੀ।
100% ਸਮਾ ਗਿਆ ਇੱਕ ਈਸ ਨਾਲ।
ਅੱਛਾ ਜੀ। 20 ਔਰ 21 ਨਹੀਂ ਹੈ, 20 ਤਾਂ ਮਤਲਬ ਹੈ 100% ਤੇ ਇੱਕ ਵਿੱਚ 100% ਸਮਾ ਗਿਆ ਹੈ ਜੀ।
ਹਾਂ, ਉਹ ਵੀ ਇੱਕ ਵਿੱਚ ਪੂਰੇ ਦਾ ਪੂਰਾ ਸਮਾ ਗਿਆ,
ਠੀਕ ਹੈ ਜੀ।
ਪੂਰੇ ਦਾ ਪੂਰਾ ਸਮਾ ਗਿਆ ਤਾਂ ਇੱਕ ਹੋਇਆ।
ਜਿੱਥੇ ਆਪਾਂ ਪੜ੍ਹਿਆ ਸੀ ਜੈ ਜੈਕਾਰ ਜਪੋ ਜਗਦੀਸ਼, ਇਹਦਾ ਕੀ ਭਾਵ ਬਣਦਾ ਜੀ? ਜਪੋ ਦਾ ਮਤਲਬ ਕੀ ਬੋਲਣਾ ਹੈ ਕਿ ਸਮਝਣਾ?
ਸਮਝਣਾ,
ਠੀਕ ਹੈ ਜੀ।
ਸਮਝਣਾ ਉਹ ਬੋਲਣਾ ਵੀ ਹੈ, ਬੋਲੇ ਆਪੇ ਜਾਣਾ ਸਮਝੇ ਤੇ।
ਠੀਕ ਹੈ ਜੀ।